ਜੋ ਵੀ ਆ ਰਹੀਆਂ ਨੂੰ ਧੰਨਵਾਦ ਕਰਦੇ ਆ ਜੀ ਮੈਡਮ ਜੀ ਬੋਲਣੇ ਨੇ ਨੇੜੇ ਨੇੜੇ ਉਹਨਾਂ ਤੋਂ ਪਾਉਣਾ ਜੀ ਦੇ ਬਾਈ ਦੇ ਬਾਈ ਹਾਂ ਉਹਨਾਂ ਨੂੰ ਮੈਡਮ ਬਾਈ ਦੇ ਬਾਈ ਨੇੜੇ ਹੋ ਜਾਓ ਜੀ ਖੁੱਲ ਜਾਓ ਜੀ ਥੋੜਾ ਥੋੜਾ ਪਿੱਛੇ ਵੱਲੋਂ ਖੁੱਲ ਜਾਓ ਯਾਰ ਮੇਰੀ ਬਾਈ ਜੀ ਬਹੁਤ ਸਾਡੇ ਦਰਬਾਰ ਕੀ ਹੈ ਬੰਦਾ ਥੋੜਾ ਥਾ ਪਰਮਾਤਮਾ ਹੋ ਗਿਆ ਹੁਣ ਖੁੱਲ ਜਾਓ ਥੋੜਾ ਜਿਹਾ ਪਿੱਛੇ ਜਾ ਕੋਈ ਆ ਪੀਰ ਬਦਰੰਗੇ ਹਾਰ ਹਾਰ ਮਾਦੀ ਬਾਲ ਸਿਆਪਤੀ RAM ਚੰਦਰ ਮਾਰਾ ਦੀ ਜੈ ਜੈ ਕਰੇ ਡੱਕਰੇ ਗੱਲ ਗੱਲ ਪਰ ਉਦੋਂ ਵੀ ਸਾਨੂੰ ਅੱਗੇ ਹੋਣਾ ਚਾਹੀਦਾ ਹੈ ਜਦੋਂ ਟੀਮ ਪੁਲਿਸ ਪ੍ਰਸ਼ਾਸਨ ਤੁਸੀਂ ਸਾਰੇ ਰਲ ਕੇ ਕੋਈ ਕੰਮ ਸ਼ੁਰੂ ਕਰਦੇ ਹੋ ਤੇ ਉਸ ਨੂੰ ਤਾਂ ਬੇਸ਼ੱਕ ਪਰ ਨਹੀਂ ਤੁਮਾਂ ਕਰਦੇ ਤੁਸੀਂ ਅੱਗੇ ਹਾਂ ਜੀ ਬਹੁਤ ਅੱਛਾ ਹੈ ਜੀ ਸ਼ਾਹਾਨੀ ਦਾ ਬਾਈ ਜੀ ਜੀ ਸਾਹਿਬ ਨੂੰ 20 ਜੀ ਉਹ ਆ ਜਾਂਦਾ ਜੀ ਬਿਲਕੁਲ ਜੀ ਇਹ ਤੋਂ ਲੈ ਜੀ ਜੀ ਮਨਜੀ ਹੋ ਜਾਏਗਾ ਕਰਨਾ ਮਲਟੀ ਜੀ ਸਾਰੇ ਦਜਨ ਸਾਰੇ ਸੌਰੀ ਫਟਵਾਉਂਗੇ ਮੋਬਾਈਲ ਤੋਂ ਇਹ ਮਾਮਲਾ ਸੀ ਬੜੇ ਦਿਨਾਂ ਦਾ ਅੰਕਿਆ ਹੋਇਆ ਸੀ ਜੀ ਅੱਜ ਸਰਾਹ ਨੂੰ ਤਰਨ ਤੋਂ ਬੰਦਾ ਬਣ ਕੇ ਸਨਮਾਨਿਤ ਕੀਤਾ ਗਿਆ ਹੈ ਕਿਸ ਤਰ੍ਹਾਂ ਦੀ ਪ੍ਰੋਗਰੈਸ ਲੱਗੀ ਇੱਕ ਬਰਚਾ ਦਾ ਲਗਿਆ 2025 ਚ ਪ੍ਰੋਜੈਕਟ ਅੰਦਰ ਤੇ ਕਾਰਵਾਈ ਕਰਦੇ ਹੋਏ ਅਰੈਸਟ ਕੀਤਾ ਗਿਆ ਮਤੇ ਨੂੰ ਤੇ ਨਾਲ ਦੇ ਨਾਲ ਉਹ ਸਪੀਸੀਜ਼ ਦੀ ਬਾਕਾਇਆ ਸਫੇਸਟ ਪ੍ਰੋਟੈਕਟਡ ਆਸੂ ਦੀ ਕਿਤਾਬ ਸੀ ਜਿਹਦੇ ਨਾਲ ਉਸ ਦਾ ਕਰਨ ਪਰ ਅੰਦਰ ਜਿਹੜੇ ਫਰਵੇਸ਼ ਨੇ ਉਹਨਾਂ ਨੂੰ ਇਸ ਕਾਨੂੰਨ ਵਿੱਚ ਇਸ ਕਿਤਾਬ ਨੂੰ ਨੇ ਪਰਮਿਸ਼ ਕਰਾ ਕੇ ਕੋਸ਼ਿਸ਼ ਕੀਤੀ ਜਿਸ ਦੇ ਰੱਤਨ ਦੀ ਹਸਾਮਤ ਸੀ ਉਸ ਉਹਦੀ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਅਰੈਸਟ ਕੀਤਾ ਗਿਆ 500 ਸੌ ਚੋਣ ਦਾ ਲਾਭ ਦਾ ਇਸਨ ਜੋਰ ਕਰਾਂਗੇ ਕਿ ਇਹਦੇ ਪੂਰੇ ਹੱਦ ਤੱਕ ਚਾਹੀਏ ਹੋਵੇ ਫਰੇਮ ਬੰਦੇ ਵਿੱਚ ਜਿਹੜੇ ਮਾਰਦਾਨ ਹੋਣ ਦੇ ਖਿਲਾਫ ਵੀ ਸ਼ਿਕਾਇਤ ਕਰਦੇ। ਪਰ ਬਹੁਤ ਸਾਰੇ ਲੋਕ ਇਸ ਤਰ੍ਹਾਂ ਹੀ ਫੇਸਬੁਕ ਤੇ ਟੂਲਮੰਗ ਵਾਸਤੇ ਜਾਂ ਫੇਮ ਲੇਨ ਵਾਸਤੇ ਇਸ ਤਰ੍ਹਾਂ ਨਿਰਸੱਤਾ ਕਰਦੇ ਆ ਕਿ ਇਹਦੇ ਲਈ ਸਖਤ ਕਾਨੂੰਨ ਜਾਰਾ ਹੈ ਜਿਹੜਾ ਸੋਸ਼ਲ ਮੀਡੀਆ ਮਾਨੀਟਰਿੰਗ ਸੈਕਟਰ ਉਹਦੇ ਅੰਦਰ ਕਰਕੇ ਉਹਦੇ ਖਿਲਾਫ ਵੀ ਕੰਮ ਲੈਣੇ ਚਾਹੀਦੇ। ਜਿਹੜੇ ਪੁਲਿਸ ਨੂੰ ਬਾਹਰੋਂ ਲਾਪਰਵਾਹੀ ਨਾਲ ਆਪਾਂ ਵਿੱਚ ਇਸਕਾ ਪੈਦਾ। ਉਹਨਾਂ ਦੇ ਖਿਲਾਫ ਕਾਰਵਾਈ ਕਿਤੇ ਹੋਵੇ ਉਹਨਾਂ ਦੇ ਖਿਲਾਫ ਅਗਰ ਵੀ ਕਾਨੂੰਨੀ ਕਦਮ ਉਠਾਉਣੇ ਚਾਹੀਦੇ। ਇਹ ਤੇ ਕੱਲੋਂ ਕਾਰਵਾਈ ਵੀ ਹੋ ਕੇ ਜਿਹੜੇ ਸ਼ਖਸ ਦੇ ਖਿਲਾਫ ਤੁਸੀਂ ਜਿਹੜੀ ਹੈਗਾ ਧਰਨਾਕਮ ਉਹ ਪੁਕੜਤਾ ਰੱਖੀ ਸੀਗੀ ਕਿ ਮੈਂ ਸਨਮਾਨ ਦਿੱਤੇ ਗਿਆ ਤੇ ਅੱਜ ਹੁਣ ਤੁਹਾਡੇ ਵੱਲੋਂ ਕਿੰਨਾ ਬੰਦਿਆਂ ਨੂੰ ਸਨਮਾਨ ਕੀਤਾ ਗਿਆ ਦੇਖੋ ਜੀ ਸਭ ਤੋਂ ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਪੁਲਿਸ ਜਿਹੜੀ ਪਟਿਆਲੇ ਦੇ ਵਿੱਚ ਇਸ ਵਕਤ ਟੀਮ ਹੈ ਉਸ ਨੇ ਸਾਡਾ ਭਰੋਸਾ ਜਿੱਤਿਆ ਕਿਉਂਕਿ ਸਾਨੂੰ ਬੜੀ ਧੀਰ ਹੋ ਗਈ ਸੀ ਸੰਘਰਸ਼ ਕਰਦਿਆਂ ਨੂੰ ਕਰਦੇ ਦੋ ਹੁਣ ਦੁਆਰਾ ਸੰਘਰਸ਼ ਸ਼ੁਰੂ ਹੋਇਆ ਤੇ ਨਵੇਂ ਐਸਐਸਪੀ ਇੱਥੇ ਪਟਿਆਲਾ ਦੇ ਵਿੱਚ ਤਾਇਨਾਤ ਹੋਏ ਉਹਨਾਂ ਵੱਲੋਂ ਸਾਨੂੰ ਕਿਹਾ 24 ਘੰਟੇ ਤੇ ਮੇਰੇ ਖਿਆਲ 18 19 ਘੰਟਿਆਂ ਦੇ ਵਿੱਚ ਉਹਨਾਂ ਨੇ ਉਹ ਬੰਦਾ ਹਿਮਾਚਲ ਤੋਂ ਜਾ ਕੇ ਡ੍ਰੈਸ ਵੀ ਕਰਿਆ ਤੇ ਫੜਿਆ ਲਿਆ। ਇਧਰ ਨਾਲ ਸਾਨੂੰ ਸੰਤੁਸ਼ਟੀ ਹੈ ਤੇ ਜੇਕਰ ਅਸੀਂ ਜਦੋਂ ਕੋਈ ਮਾੜਾ ਕੰਮ ਕਰਦਾ ਅਸੀਂ ਬਹੁਤ ਰੌਲਾ ਪਾਉਂਦੇ ਆ। ਜਦੋਂ ਪੁਲਿਸ ਨੇ ਐਕਟ ਵਧੀਆ ਕੰਮ ਕੀਤਾ ਤੇ ਉਹਨੂੰ ਸਨਮਾਨਿਤ ਕਰਨਾ ਬਣਦਾ ਸੀ। ਇਸ ਕਰਕੇ ਐਸਐਸਪੀ ਸਾਹਿਬ ਤੇ ਜਿਹੜੀ ਵੀ ਉਹਨਾਂ ਦੀ ਸਾਰੀ ਟੀਮ ਸੀ ਅਸੀਂ ਇਕੱਲੇ ਇਕੱਲੇ ਸ਼ਖਸ ਨੂੰ ਬੁਲਾ ਕੇ ਸਨਮਾਨਿਤ ਕੀਤਾ। ਕੁਝ ਮੁਲਾਜ਼ਮ ਅਜੇ ਰਹਿ ਗਏ ਨੇ ਜਿਹੜੇ ਡਿਊਟੀਆਂ ਤੇ ਸੀ। ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ। ਤੋਂ ਨਾਲ ਕਿੱਤੇ ਵੀ ਸਨਾਤਨ ਦੀ ਸਨਾਤਨ ਦੀ ਮਰਿਆਦਾ ਪੰਗ ਕਰਦਾ ਅਪਸ਼ਬਦ ਲਿਖਦਾ ਸਨਾਤਨੀ ਯੋਧੇ ਗਰੂਪ ਪਟਿਆਲਾ ਦੇ ਵਿੱਚ ਹੁਣ ਆਇਗਾ ਸਨਾਤਨੀ ਯੋਧੇ ਹੁਣ ਹਰ ਥਾਂ ਦੇ ਉੱਤੇ ਉਸ ਵਿਅਕਤੀ ਦੇ ਖਿਲਾਫ ਡਟ ਕੇ ਲੜਨ ਲਈ ਤਿਆਰ ਖੜੇ ਆਂ ਔਰ ਲੜਾਂਗੇ ਸਾਡਾ ਤਰੀਕਾ ਸ਼ਾਂਤਮਈ ਹੈ ਪਰ ਜੇਕਰ ਕੋਈ ਆਪਣੀ ਹੱਦਾ ਟੱਪੇਗਾ ਅਸੀਂ ਕਾਨੂੰਨ ਤੇ ਪੂਰਾ ਭਰੋਸਾ ਰੱਖਦੇ ਆਂ ਤੇ ਕਾਨੂੰਨ ਦੇ ਤਰੀਕੇ ਨਾਲ ਉਹਨੂੰ ਸਜ਼ਾ ਦਿਵਾਵਾਂਗੇ ਜਿਸ ਤਰ੍ਹਾਂ ਉਹ ਦੁਸ਼ਤ ਬੰਦਾ ਅੱਜ ਜੇਲ੍ਹ ਦੇ ਵਿੱਚ ਹੈ ਇਸੇ ਤਰ੍ਹਾਂ ਕੋਈ ਵੀ ਵਿਅਕਤੀ ਜੋ ਸਨਾਤਨ ਦੇ ਬਾਰੇ ਸਨਾਤਨ ਦੇ ਗ੍ਰੰਥਾਂ ਬਾਰੇ ਮੈਂ ਕਹਿੰਦਾ ਕਿਸੇ ਵੀ ਧਰਮ ਦੇ ਗ੍ਰੰਥ ਬਾਰੇ ਗਲਤ ਟਿੱਪਣੀ ਕਰਦਾ ਹੈ ਲੋਕਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਉਸ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਨ ਲਈ ਅਸੀਂ ਵੀ ਤਿਆਰ ਆਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਕਿ ਅਜਿਹੇ ਸ਼ਰਾਰਤੀ ਲੋਕਾਂ ਦੇ ਹੱਲ ਪਈ ਜਾਵੇ ਕੁਝ ਲੋਕ ਚੰਦ ਸਿੱਕੇ ਖਾਤਰ ਕੁਝ ਵੀਵਰਸ ਵਿਧਾਨ ਕਰਕੇ ਸਮਾਜ ਦੇ ਵਿੱਚ ਲੜਾਈ ਦਾ ਮ ਕਰਦੇ ਆ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਬਹੁਤ ਸਾਰੇ ਕੰਟੈਂਟ ਹੈਗੇ ਤੁਸੀਂ ਉਹ ਕੰਟੈਂਟ ਪਾ ਕੇ ਆਪਣੇ ਪੇਜ ਆਪਣੀ ਚੀਜ਼ਾਂ ਨੂੰ ਚਲਾਓ ਕਿਸੇ ਧਰਮ ਨੂੰ ਠੇਸ ਪੁਚਾ ਕੇ ਤੁਸੀਂ ਜੇ ਪੈਸਾ ਵੀ ਕਮਾ ਲਿਆ ਤੁਹਾਨੂੰ ਕਦੇ ਸ਼ਾਂਤੀ ਨਹੀਂ ਦੇਊਗਾ ਇਸ ਕਰਕੇ ਸਹੀ ਜਿਹੜਾ ਕਿਰਦਾਰ ਹੈ ਆਪਣਾ ਉਸ ਸਮਾਜ ਦੇ ਵਿੱਚ ਦੋ ਬਸ ਇੰਨਾ ਹੀ ਕਹਿਣਾ ਚਾਹੁੰਦੇ ਆ ਅੱਜ ਸਨਾਤਨ ਧਰਮ ਦੀ ਜਿੱਤ ਹੋਈ ਹੈ ਜਿੰਨੇ ਵੀ ਵਿਅਕਤੀ ਸੀ ਪਿੱਛੇ ਦੇਖ ਰਹੇ ਹਾਂ ਇਹ ਸਾਰੇ ਹੀ ਵਧਾਈ ਦੇ ਲਾਇਕ ਨੇ ਕਿਉਂਕਿ ਇਹਨਾਂ ਵੱਲੋਂ ਸੰਘਰਸ਼ ਵਿੰਡਿਆ ਗਿਆ ਤੇ ਇਹਨਾਂ ਦੇ ਸੰਘਰਸ਼ ਦੀ ਜਿੱਤ ਹੋਈ ਹੈ ਅਨਰਗ ਜੀ ਕੁਝ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਇਹ ਆਪਣੀ ਬਾਹਵਾਈ ਕਰਕੇ ਹੈ ਜਿਹੜਾ ਕਿ ਕੰਮ ਕੀਤਾ ਜਾ ਰਿਹਾ ਹੈ ਇਹ ਸ਼ਾਂਤਮਈ ਵੀ ਹੋ ਸਕਦਾ ਹੈ ਕਿ ਚੁੱਪਚਾਪ ਕੀਤੀ ਹੋਈ ਹੈ ਜਿਹੜਾ ਕੰਮ ਕੀਤਾ ਜਾ ਸਕਦਾ ਸੀ ਉਹਨਾਂ ਨੂੰ ਕੀ ਕਹੋਗੇ ਭਾਜੀ ਉਖੜਤਾਲ ਤੋਂ ਵੱਧ ਸ਼ਾਂਤਮਈ ਕੀ ਹੁੰਦਾ ਉਸ ਬੰਦੇ ਨੂੰ ਪੁੱਛਿਓ ਵੀ ਪੋਖੜ ਦਾਨ ਤੋਂ ਬਾਅਦ ਸ਼ਾਂਤੀ ਕਿੱਥੇ ਲਿਆਵਾਂਗੇ ਸੜਕ ਤੇ ਨਹੀਂ ਬੈਠੇ ਸੜਕ ਦੇ ਸਾਈਡ ਤੇ ਬੈਠੇ ਆ ਜਿਹੜੇ ਇਹ ਚੰਦ ਲੋਕ ਕਹਿੰਦੇ ਆ ਨਾ ਦੇ ਦਿਖਾਵੇ ਵਾਸਤੇ ਮੈਂ ਕਹਿੰਦਾ ਆਓ ਇੱਕ ਦਿਨ ਬੈਕਟੋ ਬਾਜ਼ਾਰ ਜਾ ਕੇ ਤੂੰ ਭੋਖੜਦਾਲ ਚ ਬੈਠੋ ਦੇਖੋ ਤੁਸੀਂ ਵੀ ਦਿਖਾਵਾ ਕਰਕੇ ਦੇਖ ਲਓ ਜਿਹਦੇ ਦਿਲ ਚ ਠੱਸ ਠੱਟ ਲੱਗਦੀ ਹੈ ਨਾ ਜੀ ਉਹ ਦਿਖਾਵੇ ਨਹੀਂ ਕਰਦਾ ਜਦੋਂ ਉਹਨਾਂ ਵਿਅਕਤੀਆਂ ਦੇ ਬਿੱਦੂ ਵੀ ਨਾ ਜਿਸ ਦਿਨ ਲਾਗੇ ਸੋਤਨ ਜਾਣੇ ਜਾਣੇ ਨਾ ਕੋਈ ਪੀੜ ਪ੍ਰਾਈ ਜਿਸ ਦਿਨ ਉਸ ਵਿਅਕਤੀ ਤੇ ਜਿਹੜਾ ਪਾਰਟੀਕੂਲਰ ਕਹਿੰਦਾ ਹੋਵੇ ਉਸਤੇ ਬਿੱਦੂ ਹੀ ਫਿਰ ਅਸੀਂ ਪੁੱਛਣ ਜਾਵਾਂਗੇ ਵੀ ਹੁਣ ਦੱਸ ਕਿਹੜੇ ਭਾਵਿਕ ਦੀ ਹੈ ਭਰਾ ਬਾਕੀ ਜਿਹਨੂੰ ਕੋਈ ਜਵਾਬ ਚਾਹੀਦਾ ਸਵਾਲ ਸਿੱਧਾ ਆ ਕੇ ਕਰੇ ਆ ਟੀਆਰਟੀ ਦੇ ਚੱਕਰ ਚ ਨਾ ਫੇਸਬੁਕਾਂ ਨਾ ਭਰੇ ਡਾਇਰੈਕਟ ਆ ਕੇ ਗੱਲ ਸ਼ਾਂਤਮਈ ਤਰੀਕੇ ਨਾਲ ਹੀ ਅਸੀਂ ਪ੍ਰਦਰਸ਼ਨ ਕੀਤਾ ਔਰ ਅੱਗੇ ਵੀ ਸ਼ਾਂਤਮਈ ਕਰਾਂਗੇ ਪਰ ਜਿੱਥੇ ਫਿਰ ਲੋੜ ਪਊਗੀ ਉਥੇ ਫਿਰ ਪਾਪ ਮੁਕਤੀ ਵਾਲਾ ਰਸਤਾ ਵੀ ਇਖਤਿਆਰ ਕਰਾਂਗੇ ਤੇ ਫਿਰ ਡੰਡਾ ਵੀ ਚੱਕਾਂਗੇ ਧੰਨਵਾਦ